ਸ੍ਰੀ ਅਨੰਦਪੁਰ ਸਾਹਿਬ ਨੂੰ ਪਵਿੱਤਰ ਨਗਰੀ ਦਾ ਦਰਜਾ ਦੇਣ ਤੋਂ ਬਾਅਦ ਮੀਟ ਮਾਸ ਤੇ ਨਸ਼ੀਲੇ ਪਦਾਰਥਾਂ ਦੀ ਵਿਕਰੀ ਤੇ ਪੂਰਨ ਪਾਬੰਦੀ ਲਗਾ ਦਿੱਤੀ ਗਈ ਸੀ, ਜਿਸ ਨੂੰ ਵੇਖਦੇ ਹਾਂ ਪ੍ਰਸ਼ਾਸਨ ਵੱਲੋਂ ਹਾਲਾਂਕਿ ਇਹਨਾਂ ਦੁਕਾਨਦਾਰਾਂ ਨੂੰ ਸੂਚਿਤ ਵੀ ਕਰ ਦਿੱਤਾ ਗਿਆ ਸੀ। ਲੇਕਿਨ ਫਿਰ ਵੀ ਕਾਫੀ ਦੁਕਾਨਦਾਰਾਂ ਵੱਲੋਂ ਮੀਟ ਮਾਸ ਦੀਆਂ ਦੁਕਾਨਾਂ ਖੋਲੀਆਂ ਗਈਆਂ ਸਨ। ਜਿਸ ਨੂੰ ਦੇਖਦਿਆਂ ਹੋਏ ਸ੍ਰੀ ਅਨੰਦਪੁਰ ਸਾਹਿਬ ਐਸਡੀਐਮ ਜਸਪ੍ਰੀਤ ਸਿੰਘ ਤੇ ਡੀਐਸਪੀ ਜੋ ਆਪਣੀ ਟੀਮ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਮਿਊਸੀਪਲ ਕੌਂਸਲ ਹੱਦ ਦੇ ਅੰਦਰ ਲੱਗੀਆਂ ਮੀਟ ਮਾਸ ਦੀਆਂ ਦੁਕਾਨਾਂ ਤੇ ਜਾ ਕੇ ਉਹਨਾਂ ਨੂੰ ਕੌਂਸਲ ਸ੍ਰੀ ਅਨੰਦਪੁਰ ਸਾਹਿਬ ਦੀ ਹੱਦ ਤੋਂ ਬਾਹਰ ਜਾਣ ਲਈ ਕਿਹਾ। ਤੁਸੀਂ ਸੁਣੋ ਇਸ ਮੌਕੇ ਕੀ ਕਿਹਾ ਐਸਡੀਐਮ ਤੇ ਡੀਐਸਪੀ ਸ਼੍ਰੀ ਅਨੰਦਪੁਰ ਸਾਹਿਬ ਨੇ।
ਅਸੀਂ ਇਹਨਾਂ ਨੂੰ ਆ ਕੇ ਦੱਸਿਆ ਪਰਸਨਲੀ, ਵੈਸੇ ਇਹਨਾਂ ਨਾਲ ਇੱਕ ਮੀਟਿੰਗ ਵੀ ਪਹਿਲਾਂ ਕਰ ਲਈ ਸੀ। ਇਹਨਾਂ ਨੂੰ ਦੱਸਤਾ ਸੀ ਕਿ ਗਵਰਨਮੈਂਟ ਦੀ ਨੋਟੀਫਿਕੇਸ਼ਨ ਮੁਤਾਬਕ ਇਹ ਹੋਲੀ ਸਿਟੀ ਡਿਕਲੇਅਰ ਹੋਇਆ ਤੇ ਇਹਦੇ ਮੁਤਾਬਕ ਹੁਣ ਮਿਊਨਿਸਪਲ ਲਿਮਿਟ ਦੇ ਅੰਦਰ ਜਿਹੜੀਆਂ ਮੀਟ ਚਿਕਨ ਦੀਆਂ ਸ਼ਾਪਸ ਜਿਹੜੀਆਂ ਉਹ ਨਹੀਂ ਹੋ ਸਕਦੀਆਂ। ਤਾਂ ਇਹਨਾਂ ਨੂੰ ਅਸੀਂ ਅੱਜ ਆ ਕੇ ਸੈਂਸਿਟਾਈਜ਼ ਕੀਤਾ ਵੀ ਤੁਸੀਂ ਇਹਨੂੰ ਹੋਲਾ ਮਹੱਲਾ ਆ ਰਿਹਾ ਤੇ ਇਹਦੇ ਵਿੱਚ ਜਿਹੜੀ ਇਹ ਗਵਰਨਮੈਂਟ ਦੀ ਪਾਲਿਸੀ ਹੈ, ਇਹਨੂੰ ਅਸੀਂ ਇੰਪਲੀਮੈਂਟ ਕਰਨਾ ਹੈ ਹੰਡਰਡ ਪਰਸੈਂਟ। ਤੁਸੀਂ ਆਪਣੀਆਂ ਦੁਕਾਨਾਂ ਜਿਹੜੀਆਂ ਮਿਊਨਿਸਪਲ ਲਿਮਿਟ ਤੋਂ ਬਾਹਰ ਲੈ ਜਾਓ ਜਾਂ ਕੋਈ ਆਲਟਰਨੇਟ ਕੰਮ ਕਰ ਲਓ, ਜੋ ਮਰਜ਼ੀ ਕਰ ਲਓ, ਲੇਕਿਨ ਇਹਨਾਂ ਮਿਊਨਿਸਪਲ ਲਿਮਿਟ ਦੇ ਅੰਦਰ ਇਹਨਾਂ ਦੁਕਾਨਾਂ ਦੇ ਵਿੱਚ ਅਸੀਂ ਮੀਟ ਚਿਕਨ ਵਾਲਾ ਕੰਮ ਜਿਹੜਾ ਉਹ ਨਹੀਂ ਹੋਣ ਦੇਣਾ।